ਤੁਹਾਨੂੰ ਸਭ ਨੂੰ ਪਤਾ ਕਿ ਨੌਜਵਾਨ ਨਵਦੀਪ ਜਲਵੇੜਾ ਨੇ ਆਪਣੇ ਕਿਸਾਨੀ ਲਈ ਆਪਣੇ ਲੋਕਾਂ ਲਈ ਬਹੁਤ ਬਹੁਤ ਵੱਡੇ ਪੱਧਰ ਤੇ ਆਪਣੀ ਜਿਹੜੀ ਆਵਾਜ਼ ਬੁਲੰਦ ਕਰੀ ਹੈ ਤੇ ਕਿਸਾਨੀ ਦੀ ਬਹੁਤ ਸਾਰੀਆਂ ਲੜਾਈਆਂ ਲੜੀਆਂ ਅੱਜ ਉਹ ਜੇਲ੍ਹ ਦੇ ਵਿੱਚ ਆ ਤੁਹਾਨੂੰ ਸਭ ਨੂੰ ਪਤਾ ਹੀ ਹੈ ਹੁਣ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਲੋਕਾਂ ਨੂੰ ਦੇਖੋ ਆਪਣੇ ਸਿਰ ਤੇ ਗੱਲ ਖੜੀ ਹੈ ਉਹ ਆਪਣਾ ਨੌਜਵਾਨ ਜੇਕਰ ਅਸੀਂ ਉਹਦੇ ਹੱਕ ਦੇ ਵਿੱਚ ਨਾ ਖੜਾਂਗੇ ਤਾਂ ਉਹਦਾ ਮਨ ਟੁੱਟੂਗਾ ਤਾਂ ਹੋਰ ਨੌਜਵਾਨਾਂ ਨੇ ਵੀ ਸਾਡੇ ਕਿਸੇ ਨੇ ਪੰਜਾਬ ਦੇ ਵਿੱਚ ਲੜਾਈ ਨਹੀਂ ਲੜਨੀ ਹੁਣ ਸਾਡਾ ਫਰਜ਼ ਆ ਵੀਰੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਕਿਸਾਨ ਜਿੱਥੇ ਬੰਦਿਆਂ ਨੂੰ ਦੇਖੋ ਸਾਨੂੰ ਕਿਸਾਨ ਦਿੱਤੀ ਬੰਦਿਆਂ ਨੂੰ ਇਕੱਠੀਆਂ ਹੋ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਪੰਜਾਬ ਵਾਲਿਆਂ ਨੂੰ ਵੀ ਬੇਸਕੋ ਨੌਜਵਾਨ ਹਰਿਆਣੇ ਦਾ ਪਰ ਉਹ ਪੰਜਾਬ ਦੀਆਂ ਜਿੱਥੇ ਬੰਦਿਆਂ ਨੂੰ ਵੀ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਮੋਰੀ ਲੱਗਣਾ ਚਾਹੀਦਾ ਦੂਜੀ ਮੇਰੀ ਬੇਨਤੀ ਹੈ ਹਰਿਆਣੇ ਦੇ ਜਿੱਥੇ ਬੰਦਿਆਂ ਨੂੰ ਖਾਸ ਕਰਕੇ ਨਵਦੀਪ ਭਗਤ ਸਿੰਘ ਜਿੱਥੇ ਬੰਦੀ ਹੈ ਉਹ ਜਿੱਥੇ ਬੰਦੀ ਨੂੰ ਮੈਂ ਬੇਨਤੀ ਕਰਦਾ ਵੀ ਵੱਡੀ ਕਾਰ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਦਿਓ ਮੈਂ ਗੁਰਨਾਮ ਸਿੰਘ ਚੁਰੂਨੀ ਜੀ ਨੂੰ ਬੇਨਤੀ ਕਰਦਾ ਸਪੈਸ਼ਲੀ ਤੁਸੀਂ ਹਰਿਆਣੇ ਤੋਂ ਨਵਦੀਪ ਪਹਿਲਾਂ ਤੁਹਾਡੇ ਜੱਥੇਬੰਦੀ ਦੇ ਵਿੱਚ ਸੀਗਾ ਤੁਸੀਂ ਗੁਰਨਾਮ ਸਿੰਘ ਚੁਰੂਨੀ ਜੀ ਤੁਸੀਂ ਵੀ ਇੱਕ ਵੱਡੀ ਕਾਲ ਦਿਓ ਆਪੋ ਆਪਣੇ ਬਖਰੇਵੇਂ ਭਲਾ ਕੇ ਆਪੋ ਆਪਣੀਆਂ ਜਿਹੜੀਆਂ ਕੋਈ ਮਨਮਟਾ ਆਪਦੇ ਗੱਲਾਂ ਭਟਾ ਬਣਾ ਕੇ ਭਲਾ ਕੇ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਵੱਡੀ ਕਾਲ ਦਿਓ ਤੁਹਾਡੇ ਨਾਲ ਬਹੁਤ ਸਾਰੇ ਹਰਿਆਣੇ ਦੇ ਵਿੱਚੋਂ ਲੋਕ ਜੁੜੇ ਹੋਏ ਨੇਗੇ ਕਿਸਾਨੀ ਅੰਦੋਲਨ ਦਾ ਸੰਘਰਸ਼ੀ ਨੌਜਵਾਨ ਨਵਦੀਪ ਜਲਵੇੜਾ ਤਿੰਨ ਮਹੀਨੇ ਤੋਂ ਜੇਲ੍ਹ ਦੇ ਅੰਦਰ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਉੱਤੇ ਕਾਫੀ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਹੈ ਜਿਸ ਸੇ ਸੰਬੰਧ ਦੇ ਵਿੱਚ ਹੁਣ ਪੰਨਾ ਸਿੱਧੂ ਦੇ ਵੱਲੋਂ ਲਾਈਵ ਹੋ ਕੇ ਇੱਕ ਵੀਡੀਓ ਬਣਾਈ ਗਈ ਸੀ ਕਿਸਾਨ ਜਥੇਬੰਦੀਆਂ ਨੂੰ ਬਖਰੇਵੇਂ ਪੁਲਾਕੇ ਇਕੱਠੇ ਹੋ ਕੇ ਨਵਦੀਪ ਜਲਵੇੜਾ ਦੀ ਰਿਹਾਈ ਨੂੰ ਲੈ ਕੇ ਵੱਡਾ ਇਕੱਠ ਰੱਖਣ ਦੀ ਪੰਨਾ ਸਿੱਧੂ ਦੇ ਵੱਲੋਂ ਅਪੀਲ ਕੀਤੀ ਗਈ ਹੈ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਸੱਜਣ ਮਿੱਤਰਾਂ ਦੇ ਭੈਣ ਭਰਾਵਾਂ ਨੂੰ ਫਤਿਹ ਅਰਜ ਕਰਦਿਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮੈਂ ਸਾਰੀ ਗੱਲਬਾਤ ਹੈ ਨਵਦੀਪ ਜਲਵੇੜਾ ਸਾਡਾ ਭਰਾ ਵਾਟਰ ਕਨਰ ਵਾਲਾ ਉਹਦੇ ਦੇ ਸਬੰਧ ਤੇ ਮੈਂ ਸਾਰੀ ਗੱਲਬਾਤ ਕਰਨੀ ਹੈ ਮੇਰੀ ਬੇਨਤੀ ਆ ਕਿ ਇਹ ਸਾਰੇ ਭੈਣ ਭਰਾਵਾਂ ਨੂੰ ਸਾਂਝੀ ਕਰ ਦੇਣਾ ਤੇ ਵੱਖ-ਵੱਖ ਜਿਹੜੇ ਚੈਨਲ ਜਿੰਨੇ ਵੀ ਕੋਈ ਪੇਜ ਮੇਰੀ ਇਸ ਵੀਡੀਓ ਨੂੰ ਚਲਾ ਸਕਦੇ ਨੇ ਤਾਂ ਧੰਨਵਾਦ ਹੋਊ ਕਿਉਂਕਿ ਜ਼ਿਆਦਾਤਰ ਚੈਨਲ ਮੇਰੀ ਵੀਡੀਓ ਨੂੰ ਨਹੀਂ ਚਲਾਉਂਦੇ ਤੇ ਇੱਕ ਮੇਰਾ ਵੱਡਾ ਜਿਹੜਾ ਚੈਨਲ ਆ ਉਹ ਤਾਂ ਸਾਰੇ ਨੇ ਬੰਦ ਕੀਤਾ ਹੋਇਆ 1.5 ਮਿਲੀਅਨ ਫੇਸਬੁੱਕ ਪੇਜ ਸੀ ਉਹਨਾਂ ਨੇ ਬੰਦ ਕਰਤਾ ਪੰਜਾਬ ਸਰਕਾਰ ਨੇ ਪਰ ਹੁਣ ਜਿਹੜੀ ਮੈਂ ਤੁਹਾਡੇ ਅਕੀ ਗੱਲਬਾਤ ਰੱਖਣੀ ਹੈ ਸਾਂਝੀ ਕਰਕੇ ਪਹੁੰਚਾ ਦੇਣੀ ਸੋਨੂੰ ਸਭ ਨੂੰ ਪਤਾ ਕਿ ਨੌਜਵਾਨ ਨਵਦੀਪ ਜਲਵੇੜਾ ਨੇ ਆਪਣੇ ਕਿਸਾਨੀ ਲਈ ਆਪਣੇ ਲੋਕਾਂ ਲਈ ਬਹੁਤ ਬਹੁਤ ਵੱਡੇ ਪੱਧਰ ਤੇ ਆਪਣੀ ਜਿਹੜੀ ਆਵਾਜ਼ ਬੁਲੰਦ ਕਰੀ ਆ ਤੇ ਕਿਸਾਨੀ ਦੀ ਬਹੁਤ ਸਾਰੀਆਂ ਲੜਾਈਆਂ ਲੜੀਆਂ ਅੱਜ ਉਹ ਜੇਲ੍ਹ ਦੇ ਵਿੱਚ ਆ ਤੁਹਾਨੂੰ ਸਭ ਨੂੰ ਪਤਾ ਹੀ ਹੈ ਜਦੋਂ ਕਿ ਪਹਿਲਾ ਜੇਲ੍ਹ ਦੇ ਵਿੱਚੋਂ ਫੜਿਆ ਗਿਆ ਉਸ ਟਾਈਮ ਮੈਂ ਉਹਦੀ ਉਹਦੀ ਭਰਾ ਦੇ ਹੱਕ ਦੇ ਵਿੱਚ ਬੋਲਿਆ ਤੇ ਫਿਰ ਹਰਿਆਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਿਆ ਉਹਦੋਂ ਮੈਂ ਪ੍ਰੋਗਰਾਮ ਹੋਰ ਮਕਸਦ ਦੇ ਲਈ ਸੀ ਉੱਥੇ ਮੈਂ ਨਵਦੀਪ ਦੇ ਹੱਕ ਦੇ ਵਿੱਚ ਪੂਰਾ ਡਟ ਕੇ ਬੋਲ ਕੇ ਆਇਆ ਫਿਰ ਜਿੱਥੇ ਵੀ ਕਿਤੇ ਉਹਦੀ ਲੋੜ ਪਈ ਇੱਕ ਮੈਨੂੰ ਮਹਾਲੀ ਵਾਲਾ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਉੱਥੇ ਮੇਰੀ ਗਾਰ ਹਾਜ਼ਰੀ ਸੀਗੀ ਨਹੀਂ ਮੈਂ ਸਾਰੇ ਉਹਦੇ ਪ੍ਰੋਗਰਾਮਾਂ ਦੇ ਵਿੱਚ ਗਿਆ ਹੁਣ ਮੈਂ ਜਿਹੜੀ ਇਹ ਬੇਨਤੀ ਕਰਨੀ ਹੈ ਕਿ ਦੇਖੋ ਮੈਂ ਵਾਰ-ਵਾਰ ਸੋਸ਼ਲ ਮੀਡੀਆ ਤੇ ਬੋਲਦਾ ਰਿਹਾ ਕਈ ਥਾਵਾਂ ਤੇ ਮੇਰੀ ਹੁਣ ਆਵਾਜ਼ ਨਹੀਂ ਪਹੁੰਚਦੀ ਤਾਂ ਫਿਰ ਮੈਂ ਕੀ ਕਰਾਂ ਨਵਦੀਪ ਦੇ ਪੱਖ ਦੇ ਵਿੱਚ ਹਨਾ ਪਰ ਹੁਣ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨੀਆਂ ਲੋਕਾਂ ਨੂੰ ਦੇਖੋ ਆਪਣੇ ਸਿਰ ਤੇ ਗੱਲ ਖੜੀ ਐ ਉਹ ਆਪਣਾ ਨੌਜਵਾਨ ਜੇਕਰ ਅਸੀਂ ਉਹਦੇ ਹੱਕ ਦੇ ਵਿੱਚ ਨਾ ਖੜਾਂਗੇ ਤਾਂ ਉਹਦਾ ਮਨ ਟੁੱਟੂਗਾ ਤਾਂ ਹੋਰ ਨੌਜਵਾਨਾਂ ਨੇ ਵੀ ਸਾਡੇ ਕਿਸੇ ਨੇ ਪੰਜਾਬ ਦੇ ਵਿੱਚ ਲੜਾਈ ਨਹੀਂ ਲੜਨੀ ਤਾਂ ਹੋਰ ਨੌਜਵਾਨਾਂ ਨੇ ਨਿਕਲ ਕੇ ਵੀ ਆਪਣੇ ਹੱਕਾਂ ਲਈ ਅੱਗੇ ਨਹੀਂ ਆਉਣਾ ਜੇਕਰ ਅਸੀਂ ਸਾਥ ਨਹੀਂ ਦੇਵਾਂਗੇ ਹੁਣ ਸਾਡਾ ਫਰਜ਼ ਆ ਵੀਰੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਕਿਸਾਨ ਜਿੱਥੇ ਬੰਦਿਆਂ ਨੂੰ ਦੇਖੋ ਸਾਨੂੰ ਕਿਸਾਨ ਜਿੱਥੇ ਬੰਦਿਆਂ ਨੂੰ ਇਕੱਠੀਆਂ ਹੋ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਪੰਜਾਬ ਵਾਲਿਆਂ ਨੂੰ ਵੀ ਬਸ ਐ ਕੋ ਨੌਜਵਾਨ ਹਰਿਆਣੇ ਦਾ ਪਰ ਉਹ ਪੰਜਾਬ ਦੀਆਂ ਜੱਥੇਬੰਦੀਆਂ ਨੂੰ ਵੀ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਮੋਰੀ ਲੱਗਣਾ ਚਾਹੀਦਾ ਦੂਜੀ ਮੇਰੀ ਬੇਨਤੀ ਹੈ ਹਰਿਆਣੇ ਦੇ ਜੱਥੇਬੰਦੀਆਂ ਨੂੰ ਖਾਸ ਕਰਕੇ ਨਵਦੀਪ ਭਗਤ ਸਿੰਘ ਜੱਥੇਬੰਦੀ ਹੈ ਉਹ ਜੱਥੇਬੰਦੀ ਨੂੰ ਮੈਂ ਬੇਨਤੀ ਕਰਦਾ ਵੀ ਵੱਡੀ ਕਾਲ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਦਿਓ ਅਸੀਂ ਤੁਹਾਡੇ ਨਾਲ ਵਾਦਾ ਕਰਦੇ ਆ ਮੈਂ ਕੋਈ ਦਵਾਈ ਵਾਲੇ ਦਿਨ ਨਹੀਂ ਰਹਿਣਾ ਮੈਂ ਤਾਂ ਥੋੜੇ ਦਿਨ ਹੀ ਦਵਾਈ ਰਹਿਣਾ ਕੋਈ ਮੈਂ ਇੱਥੇ ਸਦਾ ਲਈ ਨਹੀਂ ਰਹਿਣਾ ਆ ਦੋ ਚਾਰ ਦਿਨ ਹੀ ਰਹਿਣ ਲਈ ਆਇਆ ਜਿੱਦਣ ਤੁਸੀਂ ਕਾਲ ਦੇ ਦੋਗੇ ਮੈਂ ਉਦੋਂ ਹੀ ਤੋਂ ਦਵਾਈ ਤੋਂ ਆ ਜਾਊਂਗਾ ਵਾਪਸ ਸਾਊਥ ਪੱਲੰਦਮ ਆ ਉਸ ਜਥੇਬੰਦੀ ਨੂੰ ਬੇਨਤੀ ਕਰਦਾ ਮੈਂ ਤੁਸੀਂ ਇੱਕ ਨਵਦੀਬ ਦੇ ਹੱਕ ਦੇ ਵਿੱਚ ਇੱਕ ਸ਼ਾਂਤਮਈ ਜਿਹੜਾ ਕਿ ਜਿਸ ਤਰ੍ਹਾਂ ਵੀ ਤੁਸੀਂ ਅੰਦੋਲਨ ਦਾ ਕਾਲ ਦੇਣੀ ਹੈ ਤੁਸੀਂ ਦਿਓ ਅਸੀਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਨੌਜਵਾਨਾਂ ਨੂੰ ਮੈਂ ਮਿੰਟਾ ਤਰਲਾ ਕੱਢ ਕੇ ਪ੍ਰੇਰਿਤ ਕਰਕੇ ਮੈਂ ਅੰਦੋਲਨ ਦੇ ਵਿੱਚ ਲੈ ਕੇ ਆਉਂਗਾ ਅਗਲੀ ਮੇਰੀ ਬੇਨਤੀ ਹੈ ਗਰਨਾਮ ਸਿੰਘ ਚੁੜਨੀ ਸਾਹਿਬ ਨੂੰ ਦੇਖੋ ਮੈਂ ਸਾਰਿਆਂ ਦਾ ਬਹੁਤ ਆਗੂਆਂ ਦਾ ਬਹੁਤ ਸਤਿਕਾਰ ਕਰਦਾ ਮੱਜ ਜ਼ਿਕਰ ਕਿਸੇ ਵੀ ਆਗੂ ਨੂੰ ਇਹ ਨਹੀਂ ਚਾਹੁੰਦਾ ਜਿਵੇਂ ਸਾਡੇ ਲੋਕਾਂ ਦਾ ਆਏ ਵੀ ਉਹਦੇ ਖਿਲਾਫ ਹੋਣ ਲੱਗ ਜਿਓ ਉਹਦੇ ਖਿਲਾਫ ਹੋਣ ਲੱਗ ਜਿਓ ਮੈਂ ਆਗੂ ਨੂੰ ਬੇਨਤੀ ਕਰਦਾ ਹਾਂ ਨਾ ਮੈਂ ਗਰਨਾਮ ਸਿੰਘ ਚੜੂਨੀ ਜੀ ਨੂੰ ਬੇਨਤੀ ਕਰਦਾ ਸਪੈਸ਼ਲੀ ਤੁਸੀਂ ਹਰਿਆਣੇ ਤੋਂ ਨਵਦੀਪ ਪਹਿਲਾਂ ਤੁਹਾਡੇ ਜਥੇਬੰਦੀ ਦੇ ਵਿੱਚ ਸੀਗਾ ਤੁਸੀਂ ਗਰਨਾਮ ਸਿੰਘ ਚੜੂਨੀ ਜੀ ਤੁਸੀਂ ਵੀ ਇੱਕ ਵੱਡੀ ਕਾਲ ਦਿਓ ਆਪੋ ਆਪਣੇ ਬਖਰੇਵੇਂ ਭਲਾ ਕੇ ਆਪੋ ਆਪਣੀਆਂ ਜਿਹੜੀਆਂ ਕੋਈ ਮਨਮਟਾਪ ਦੇ ਗੱਲਾਂ ਭਟਾ ਪਣਾ ਭਲਾ ਕੇ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਵੱਡੀ ਕਾਲ ਦਿਓ ਤੁਹਾਡੇ ਨਾਲ ਬਹੁਤ ਸਾਰੇ ਹਰਿਆਣੇ ਦੇ ਵਿੱਚੋਂ ਲੋਕ ਜੁੜੇ ਹੋਏ ਨੇਗੇ ਥੋੜਾ ਨਾ ਵਰਕਰ ਜੁੜੇ ਹੋਏ ਨੇ ਤੁਸੀਂ ਥੋਡੀ ਬੇਨਤੀ ਹੈ ਕਿ ਤੁਸੀਂ ਵੀ ਇਸ ਚੀਜ਼ ਲਈ ਪਹਿਲ ਕਰੋ ਅਗਲੀ ਮੇਰੀ ਬੇਨਤੀ ਜਿਹੜੀ ਸਾਡੀਆਂ ਪੰਜਾਬ ਦੀਆਂ ਜੱਥੇਬੰਦੀਆਂ ਨੂੰ ਸਾਰੀਆਂ ਜੱਥੇਬੰਦੀਆਂ ਨੂੰ ਕਿ ਆਪਾਂ ਉਸ ਨੌਜਵਾਨ ਦੇ ਹੱਕ ਦੇ ਵਿੱਚ ਡਟ ਕੇ ਪੈਰਾ ਦੀਏ ਦੇਖੋ ਚੰਗੇ ਪਰਿਵਾਰ ਦੇ ਵਿੱਚੋਂ 30 40 ਕਿੱਲੇ ਜ਼ਮੀਨਾਂ ਆਉਂਦੇ ਕੋਲੇ ਦੇਖੋ ਪਰਿਵਾਰ ਇੰਨਾ ਵਧੀਆ ਸਰੂਖ ਉਸ ਪਰਿਵਾਰ ਦੇ ਵਿੱਚ ਸਰਕਾਰਾਂ ਨੇ ਕਿਵੇਂ ਉਹਦੇ ਉੱਪਰ ਤੋਮਤਾ ਲਾਈਆਂ ਕਿਵੇਂ ਕੋਈ ਫੰਡਿੰਗ ਵਾਲੀ ਗੱਲ ਕਿਵੇਂ ਕਿਵੇਂ ਦੀਆਂ ਉਹਦੇ ਬੱਕ ਬੱਕ ਹੱਥ ਕੰਡੇ ਬਣਾਏ ਪਰ ਦੇਖੋ ਫਿਰ ਵੀ ਉਹ ਨੌਜਵਾਨ ਡੋਲਿਆ ਨਹੀਂ ਆਪਣੇ ਪੰਜਾਬ ਦੀ ਉਹ ਲੜਾਈ ਲੜ ਰਿਹਾ ਹੈ ਅਸੀਂ ਮੈਂ ਸਾਰੀਆਂ ਜੱਥੇਬੰਦੀਆਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਨਵਦੀਪ ਦੇ ਹੱਕ ਦੇ ਵਿੱਚ ਇੱਕ ਵੱਡਾ ਸੰਘਰਸ਼ ਜਾਰੀ ਕਰੀਏ ਤਾਂ ਕਿ ਆਪਾਂ ਉਹ ਨਵਦੀਪ ਨੂੰ ਛੁਡਾ ਕੇ ਲੈ ਕੇ ਆਈਏ ਇਹ ਹੀ ਮੇਰੀ ਸਾਰੇ ਆਗੂਆਂ ਨੂੰ ਮੇਰੀ ਬੇਨਤੀ ਆ ਕਿ ਮੈਂ ਇੱਕ ਚੀਜ਼ ਦੇਖਿਆ ਆ ਸੋਸ਼ਲ ਮੀਡੀਆ ਤੇ ਦੇਖੋ ਭਾਨਾ ਕਹਿੰਦੇ ਮੇਰੀ ਹਰ ਇੱਕ ਚੀਜ਼ ਨਾਲ ਮੈਨੂੰ ਜੋੜ ਦਿੱਤਾ ਜਾਂਦਾ ਆ ਨਵਦੀਪ ਆਪਣਾ ਵਿਸ਼ਵਦੀਪ ਸਿੰਘ ਮੁੰਡਾ ਉਹ ਚੀਜ਼ ਨਾਲ ਮੈਨੂੰ ਜੋੜ ਦਿੱਤਾ ਗਿਆ ਸਭ ਤੋਂ ਪਹਿਲਾਂ ਉਹਦੇ ਹੱਕ ਦੇ ਵਿੱਚ ਮੈਂ ਬੋਲਿਆ ਮੈਂ ਪੁਲਿਸ ਨੂੰ ਕਾਲ ਕਰੀ ਉਸ ਚੀਜ਼ ਨੇ ਮੈਨੂੰ ਜੋੜਤਾ ਕਿ ਭਾਨਾ ਦੇਖੋ ਭਾਨਾ ਨੇ ਲੋਕਾਂ ਨਾਲ ਐਡਾ ਵੱਡਾ ਕੱਟ ਕੀਤਾ ਹੁਣ ਭਾਨਾ ਨਹੀਂ ਬੋਲ ਰਿਹਾ ਮੈਂ ਸਾਰੇ ਲੋਕਾਂ ਦਾ ਧੰਨਵਾਦ ਦੀਆਂ ਆਪਾਂ ਲੜਨ ਵਾਲੇ ਲੋਕ ਪਤਾ ਨਹੀਂ 1 ਮਿੰਟ ਚ ਹੀ ਕਿਵੇਂ ਵੱਖਰੋ ਵੱਖਰੀ ਹੋ ਜਾਂਦੇ ਆ ਯਾਰ ਸਾਨੂੰ ਨਹੀਂ ਲੱਗ ਲੱਗ ਹੋਣਾ ਚਾਹੀਦਾ ਸਾਨੂੰ ਨਹੀਂ ਅਡਾ ਅਡਾ ਹੋਣਾ ਚਾਹੀਦਾ ਸਰਕਾਰਾਂ ਦਾ ਕੰਮ ਆ ਸਾਨੂੰ ਤੋੜ ਕੇ ਰੱਖਣਾ ਯਾਰ ਤੁਸੀਂ ਇੱਕਦ ਗੱਲ ਦੇਖੋ ਮੈਂ ਕਿਹੜਾ ਕੋਈ ਆਪਣੇ ਸ਼ੌਂਕ ਲਈ ਮੈਂ ਕਿਹੜੀ ਆਪਣੇ ਨਿੱਜ ਲਈ ਗਿਆ ਸੀ ਤੁਸੀਂ ਸੋੜਾ ਲੋਕਾਂ ਦਾ ਮੈਂ ਸਾਰੀ ਉਮਰ ਧੰਨਵਾਦ ਕਰਦਾ ਰਹੂੰ ਕਿ ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਕਢਾ ਲਿਆ ਫਿਰ ਮੈਂ ਕਿਹੜਾ ਕੋਈ ਘਰੇ ਵਹਿ ਜਦੋਂ ਮੈਂ ਕਿਹਾ ਕੋਈ ਨਿੱਜ ਲਈ ਗਿਆ ਸੀ ਗਾ ਇਹ ਚੀਜ਼ ਨਾਲ ਨਾ ਤੁਸੀਂ ਇਹ ਚੀਜ਼ ਨਾਲ ਜੋੜਿਆ ਕਰੋ ਹਨ ਜਿੰਨੇ ਕੁ ਜੋਗਰਾਮ ਹੈ 2017 ਤੋਂ ਲੈ ਕੇ ਲਗਾਤਾਰ ਆਪਣੇ ਹਰ ਇੱਕ ਅੰਦੋਲਨ ਹਰ ਇੱਕ ਸੰਘਰਸ਼ ਦੇ ਵਿੱਚ ਆਇਆ ਤੁਸੀਂ ਇੱਕ ਗੱਲ ਮੈਨੂੰ ਹਰ ਇੱਕ ਬੰਦਾ ਕਹਿੰਦਾ ਉਹਦੇ ਦਾਦੇ ਦਾ ਬੜਾ ਜ਼ਿਕਰ ਕਰਦਾ ਹਾਂ ਮੈਂ ਉਹਦੇ ਦਾਦੇ ਦਾ ਜ਼ਿਕਰ ਕਰਦਾ ਬਾਈ ਕਿਉਂਕਿ ਜੇਕਰ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਖੜੀਆਂ ਨੇ ਮੇਰੇ ਪਿੰਡ ਦੇ ਵਿੱਚੋਂ ਪੁੱਛ ਲਿਓ ਪੁਰਾਣੇ ਆਗੂਆਂ ਨੂੰ ਪੁੱਛ ਲਿਓ ਤਾਂ ਉਹਦਾ ਵੱਡਾ ਰੋਲਾ 60 ਸਾਲ ਕਿਸਾਨੀ ਦੀ ਸੇਵਾ ਕੀਤੀ ਮੈਂ ਉਸ ਕਰਤਾਰ ਸਿੰਘ ਦਾ ਪੁੱਤ ਹਾਂ ਸਾਡੇ ਘਰ ਦੇ ਵਿੱਚ ਇਹ ਚੀਜ਼ ਹੈ ਸੰਘਰਸ਼ਾਂ ਦੇ ਵਿੱਚ ਅਸੀਂ ਨਿਕਲੇ ਹੋਇਆ ਮੈਂ ਆਪਣੇ ਦਾਦਾ ਜੀ ਕਰੂੰ ਅਸੀਂ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਰਹੇ ਆ ਉਹ ਅਸੀਂ ਉਹ ਦਾਦੇ ਦੇ ਪੋਤੇ ਅਸੀਂ ਇਸ ਚੀਜ਼ ਤੋਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਕਿ ਜਿੰਨੀ ਕੁ ਪ੍ਰਮਾਤਮਾ ਨੇ ਸੇਵਾ ਲਈ ਆ ਤਣ ਦੇ ਨਾਮ ਨਮਾਵਾਂਗੇ ਮੇਰੀ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਆਪਾਂ ਨਵਦੀਪ ਸਿੰਘ ਜਲਵੇੜਾ ਜਿਹੜਾ ਕਿ ਜਿਹਨੂੰ ਕਿ ਨੌਜਵਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਪਿਆਰ ਕਰਦੇ ਨੇ ਮੇਰੀ ਆਗੂ ਨੂੰ ਬੇਨਤੀ ਆ ਨਹੀਂ ਨੌਜਵਾਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਆਗੂ ਚੰਗੇ ਨੌਜਵਾਨ ਘਰਾਂ ਦੇ ਵਿੱਚੋਂ ਨਿਕਲ ਕੇ ਨਹੀਂ ਆਉਣਗੇ ਜੇਕਰ ਅਸੀਂ ਨਵਦੀਪ ਜਲਵੇੜਾ ਦੇ ਹੱਕ ਦੇ ਵਿੱਚ ਆਵਾਜ਼ ਨਾ ਬੁਲੰਦ ਕਰੀ ਤੇ ਸਾਰਿਆਂ ਨੂੰ ਬੇਨਤੀ ਆ ਕਿ ਆਓ ਆਪਾਂ ਨਵਦੀਪ ਦਾ ਟੱਟ ਕੇ ਪੱਖ ਦਈਏ ਕੋਈ ਮੈਂ ਇਥੇ ਬਾਹਲੇ ਦਿਨ ਦੀ ਦਵਾਈ ਦੇ ਵਿੱਚ ਰਹਿ ਰਿਹਾ ਮੈਨੂੰ ਮੇਰੇਆ ਦਵਾਈ ਜਾਣਾ ਬਹੁਤ ਸਾਰੇ ਲੋਕਾਂ ਨੂੰ ਚੋਵਿਆ ਦੇਖੋ ਮੈਂ ਇੱਥੇ ਜਿੰਨੇ ਨੌਜਵਾਨਾਂ ਨੂੰ ਮਿਲਿਆ ਇੱਥੇ ਸਾਡੇ ਭਰਾ ਵਰਗੇ ਨੇਗੇ ਚਲੋ ਇਸ ਟਾਈਮ ਕਾਬਲ ਵਰਗੇ ਭਰਾ ਨੇ ਗੁਰਪ੍ਰੀਤ ਵਰਗੇ ਸਾਡੇ ਜਿੰਨੇ ਵੀ ਇੱਥੇ ਮੇਰੇ ਸੱਜਣ ਮਿੱਤਰ ਨੇਗੇ ਤੁਸੀਂ ਉਹਨਾਂ ਨੂੰ ਪੁੱਛ ਲਿਓ ਜਿੰਨੇ ਵੀ ਲੋਕਾਂ ਨੂੰ ਮੈਂ ਮਿਲਿਆ ਮੈਂ ਆਪਣੇ ਪੰਜਾਬ ਦੀ ਗੱਲ ਕੀਤੀ ਇੱਥੇ ਮਿਲ ਕੇ ਮੈਂ ਆਪਣੇ ਲੋਕਾਂ ਦੀ ਗੱਲ ਕੀਤੀ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਇੱਥੇ ਜਿੰਨਾਂ ਨੂੰ ਮਿਲਿਆ ਵੀ ਆਓ ਨੌਜਵਾਨੋ ਆਪਾਂ ਆਪਣੀ ਪੰਜਾਬ ਦੀ ਧਰਤੀ ਤੇ ਚੱਲੀਏ ਕੰਮ ਕਰਕੇ ਵਾਪਸ ਚਲੀਏ ਇੱਥੇ ਸਾਡੇ ਸਾਰੇ ਭਰਾਵਾਂ ਨੂੰ ਤੁਸੀਂ ਪੁੱਛ ਸਕਦੇ ਜਿੰਨਾਂ ਕੋਲੇ ਮਾ ਕੇ ਰਹੇ ਸਨ ਇਥੇ ਵੀ ਆ ਕੇ ਕੋਈ ਮੈਂ ਕੋਈ ਨਸ਼ੀ ਦੀ ਨਹੀਂ ਕੋਈ ਆ ਕੇ ਆ ਕੇ ਪ੍ਰਮੋਟ ਕੀਤਾ ਕਿਸੇ ਮਾੜੇ ਚ ਕੰਮ ਨਹੀਂ ਕੀਤਾ ਇੱਥੇ ਵੀ ਆਇਆ ਤਾਂ ਮੈਂ ਆਪਣੇ ਆ ਕੇ ਪੰਜਾਬ ਦੀ ਗੱਲ ਕੀਤੀ ਆ ਨੌਜਵਾਨਾਂ ਕੋਈ ਚੰਗੇ ਪਾਸੇ ਜੋੜਨ ਦੀ ਗੱਲ ਕੀਤੀ ਆ ਇਸ ਕਰਕੇ ਤੁਸੀਂ ਅਹਿਮੀਨਾ ਚੋਜਨ ਮੀਡੀਆ ਤੇ ਮੈਂ ਕਮੈਂਟ ਜੇ ਪੜਦਾ ਮੈਨਾਂ ਮਾਰ ਦੋ ਕੀ ਹੁੰਦਾ ਵੀ ਯਾਰ ਮੈਂ ਦੋ ਦਿਨ ਆ ਗਿਆ ਪਤਾ ਨਹੀਂ ਨੇ ਕੀ ਹੋਊਗਾ ਆਪਣਾ ਛੱਡਿਆ ਤੇ ਜਿੱਥੇ ਵੀ ਕਿਤੇ ਮੈਂ ਹੋਰ ਥਾਂਾਂ ਤੇ ਵੀ ਜਾਊਂਗਾ ਮੈਂ ਵਿਦੇਸ਼ਾਂ ਦੇ ਵਿੱਚ ਜਾਊਂਗਾ ਮੈਂ ਕੋਰਟ ਤੋਂ ਪਰਮਿਸ਼ਨ ਲੈਤੀ ਹੋਈ ਹੈ ਬਾਕਾਇਦਾ ਮੈਂ 10 ਲੱਖ ਦੀ ਜ਼ਮਾਨਤ ਭਰਾਈ ਹੋਈ ਹੈ ਪਰਮਿਸ਼ਨਾਂ ਲੈਤੀ ਨੇ ਵੀ ਮੈਂ ਬਾਹਰ ਜਾ ਸਕਦਾ ਇਸ ਕਰਕੇ ਮੇਰਾ ਕੇਸ ਜਿਉਂਦੀ ਤੇ ਉਹ ਪੁਰ ਤੇ ਮੈਂ ਹੋਰ ਥਾਵਾਂ ਤੇ ਵੀ ਜਾਊਂਗਾ ਮੈਂ ਉੱਥੇ ਵੀ ਆਪਣੇ ਜਾ ਕੇ ਪੰਜਾਬ ਦੀ ਗੱਲ ਕਰਨੀ ਮੈਂ ਸਾਰੇ ਉਦੇਸਾਂ ਦੇ ਵਿੱਚ ਜਾਊਂਗਾ ਕਿਤੇ ਮੈਂ 5 7 10 ਦੇਣਾ ਤੋਂ ਮੈਂ ਵੱਧ ਨਹੀਂ ਰਹਿਣਾ ਇਹੀ ਮੇਰੀ ਬੇਨਤੀ ਆ ਕਿ ਇਸ ਕਰਕੇ ਤੁਸੀਂ ਬਾਲਾ ਐਵੇਂ ਨਾ ਹੋਇਆ ਕਰੋ ਮਿੰਟ ਜੀ ਤੁਸੀਂ ਹੋਰ ਪਾਸੇ ਨੂੰ ਚੱਕ ਲੈਣੇ ਬੰਦੇ ਦੇ کردار ਪਿੱਛੇ ਹਨਾ ਤੇ ਮੈਂ ਆਪਣਾ ਉਹ ਨਵਦੀਪ ਦੇ ਭਰਾ ਦੇ ਹੱਕ ਦੇ ਵਿੱਚ ਚੜ੍ਹ ਕੇ ਪਹਿਲਾਂ ਵੀ ਬੋਲ ਕੇ ਆਇਆ ਹਰਿਆਣੇ ਦੇ ਵਿੱਚ ਵੀ ਪ੍ਰੋਗਰਾਮ ਹੋਏ ਨੇ ਅੰਦੋਲਨ ਦੇ ਵਿੱਚ ਵੀ ਪ੍ਰੋਗਰਾਮ ਹੋਏ ਨੇਗੇ ਸਾਰੇ ਥਾਵਾਂ ਤੇ ਹੋਏ ਨੇ ਮੈਂ ਡਟ ਕੇ ਖੜਾ ਤੇ ਡਟ ਕੇ ਖੜਾ ਰਹੂੰਗਾ ਆਪਣੀ ਕਿਸਾਨੀ ਲਈ ਆਪਣੇ ਲੋਕਾਂ ਲਈ ਲੜਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਵੀਡੀਓ ਨੂੰ ਸਾਂਝੀ ਕਰਕੇ ਜਰੂਰ ਪਹੁੰਚਾ ਦੇਣਾ ਚੈਨਲ ਆ ਲੈ ਚਲਾ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਦੱਸਿਆ ਕਿ ਪਿਛਲੇ ਤਿੰਨ ਮਹੀਨੇ ਤੋਂ ਨਵਦੀਪ ਜਲਵੇੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਨੂੰ ਹਰਿਆਣਾ ਪੁਲਿਸ ਦੇ ਬਲੋਂ ਗ੍ਰਿਫਤਾਰ ਕੀਤਾ ਗਿਆ ਸੀ ਮੁਹਾਲੀ 에ਰਪੋਰਟ ਦੇ ਕੋਲੋਂ ਤਿੰਨ ਮਹੀਨੇ ਦੌਰਾਨ 10000 ਕੇ ਹੁਜ਼ੂਰ ਤੇ ਕਾਫੀ ਜਿਆਦਾ ਤਸ਼ੱਦਦ ਹੋਇਆ ਤੇ ਹੁਣ ਪੰਨਾ ਸਿੱਧੂ ਬਲੋਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਡਾ ਸੰਘਰਸ਼ ਉਲੀਕਿਆ ਜਾਵੇ ਤਾਂ ਜੋ ਨਵਦੀਪ ਜਲਵੇੜਾ ਨੂੰ ਜੇਲ੍ਹ ਤੋਂ ਰਿਹਾ ਕਰਵਾਇਆ ਜਾ ਸਕੇ ਬੇਅਰ ਰਿਪੋਰਟ ਪੰਜਾਬੀ ਲੋਕ ਚੈਨਲ